ਜੀ ਨਾਮ ਮੇਰਾ ਨਾਮ ਹੈ ਮਕੀ ਜਪਰੂਪ ਸਿੰਘ ਲੜਕੀ ਜੀ ਨਗਰ ਕੌਂਸਲ ਸਮਰਾਲਾ ਇਸ ਤਰ੍ਹਾਂ ਦੀ ਕਰਵਰੀ ਇਹਦੇ ਸਬੰਧ ਚੀਤੀ ਅੱਜ ਜੀ ਜਿਹੜਾ ਨਗਰ ਕੌਂਸਲ ਵੱਲੋਂ ਨਾ ਰੈਂਟ ਦੇ ਤੱਕਨਾ ਜ ਦਿੱਤੀ ਹੋਈ ਨਿਕਰਾਇ ਤੇ ਤੇ ਜਿਹੜਾ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ ਦਿਨ ਤੋਂ ਜਮਾ ਨਹੀਂ ਕਰਵਾਇਆ ਜਾਂਦਾ ਜੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਵੱਲ ਤੇ ਉਹਨਾਂ ਦੁਕਾਨਾਂ ਨੂੰ ਕੀ ਕੀਤਾ ਬੰਦ ਕੀਤਾ ਜੀ ਹਾਂਜੀ ਉਹਨਾਂ ਦੁਕਾਨਾਂ ਦੇ ਵਿੱਚੋਂ 10-12 ਦੁਕਾਨਾਂ ਹੈਗੀਆਂ ਜਿਨ੍ਹਾਂ ਨੂੰ ਵਿਚੇਚਵਾਰੇ ਨੇ ਜਿਨ੍ਹਾਂ ਨੂੰ ਅੱਜ ਬੰਦ ਕੀਤਾ ਕਿੰਨੇ ਟਾਈਮ ਦਾ ਰਹਾ ਖੜਾ ਉਹਨਾਂ ਬਲਜੀ ਕਿਤੇ ਮੈਨੂੰ 10-12 ਸਾਲ ਤੋਂ ਕਰਾਇਆ ਜੇ ਨਹੀਂ ਰਹੇ ਸੀਗੇ ਉਹ ਜੇ ਸਾਡਾ ਸੇਵਾਦਾਰ ਜੇ ਦਫ਼ਤਰ ਦਾ ਕੋਈ ਹੋਰ ਕਰਮਚਾਰੀ ਮੌਕੇ ਤੇ ਕਰਾਇਆ ਲੈਣ ਜਾਂਦਾ ਸੀ ਜਾਂ ਨੋਟਸ ਦੇਣ ਜਾਂਦਾ ਸੀ ਤਾਂ ਮੌਕੇ ਤੇ ਮਿਲਦੇ ਨਹੀਂ ਸੀਗੇ ਸਰ ਅਸੀਂ ਕੋਈ ਵੀ ਦੇਖਿਆ ਵੀ ਕੋਈ ਨੂੰ ਕਰਾਇਆ ਦਿੱਤਾ ਦਾ ਨਾਮ ਲੈ ਕੇ ਅੱਗੇ ਕਰਾਇਆ ਦਿੱਤਾ ਉਹਨਾਂ ਕੋਈ ਕਰ ਰਹੀ ਉਹ ਉਹਨਾਂ ਤੇ ਕਾਰਵਾਈ ਆਇਆ ਜੋ ਸਾਡੇ ਧਿਆਨ ਦੇ ਵਿੱਚ ਆਇਆ ਕੋਈ ਮੇਰੇ ਕੋਲੋਂ ਕੰਮ ਰੈਂਟ ਦਾ ਜਿਹੜਾ ਆਰਡਰ ਹੋਈ ਨਹੀਂ ਮੇਰੇ ਫਰਵਰੀ 2025 ਤੋਂ ਹੀ ਹੋਈ ਨਹੀਂ ਤੇ ਇਹਦਾ ਵੀ ਸਰਪੇ ਚੱਲ ਰਿਹਾ ਜੀ ਜੇ ਕੋਈ ਤੇ ਹਾਂ ਚਾਹਵਤ ਹੈ ਤੇ ਵੀ ਕਾਰਵਾਈ ਕਰਾਂਗੇ ਜੀ ਉਹਨ ਦੁਕਾਨਦਾਰ ਜੀ ਦੀ ਦਿੱਤੇ ਕਰਾਇਆ ਤਾਂ ਇਹ ਦੁਕਾਨਾਂ ਨੂੰ ਖਾਲੀ ਕਰਵਾਈ ਜਾਣਗੀਆਂ ਦੱਸ ਬੰਦ ਕਰਕੇ ਕੇਸ ਲੜਾਇਆ ਜਾਊਗਾ ਇਹਦੇ ਜੀ ਜਿੱਤ ਤਾਂ ਹੁਣ ਦੇਖੋ ਕਰਾਇਆ ਤਾਂ ਵਸੂਲ ਕਰਨਾ ਹੀ ਹੈ ਜੀ ਉਹਦੇ ਅਸੀਂ ਕੇਸਦਾਰ ਕਰਾਂਗੇ ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ ਹੈ ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਜਾਂ ਪ੍ਰਧਾਨ ਜੀ ਜਾਈਓ ਸਾਹਿਬ ਜਿਵੇਂ ਕਹਿਣਗੇ ਉਵੇਂ ਅਸੀਂ ਅਗਲੀ ਕਾਰਵਾਈ ਆਮ ਚੱਲਿਆਵਾਂਗੇ ਜੇ ਕੋਈ ਦੁਕਾਨਦਾਰ ਪ੍ਰਾਇਦ ਦੇਣਾ ਚਾਹਵਾ ਉਹ ਤਾਂ ਉਹਨਾਂ ਦੀ ਸਰਦ ਤੇ ਉਹ ਉਹਦੇ ਬਾਰੇ ਯੂ ਸਾਹਿਬ ਜਾਂ ਪ੍ਰਧਾਨ ਜੀ ਜਿਵੇਂ ਫੈਸਲਾ ਕਰਨਗੇ ਜੀ ਉਮਰ ਦੇ ਵਿੱਚ ਹੋਰ ਵੀ ਦੁਕਾਨਾਂ ਨੇ ਇਦਾਂ ਜਿਹੜਾ ਨਹੀਂ ਕਰਾਇਆ ਦੇ ਹਾਂਜੀ ਹੈਗੀਆਂ ਦੁਕਾਨਾਂ ਉਹ ਜਦੋਂ ਅਸੀਂ ਨੋਟਿਸ ਜਾਰੀ ਕੀਤੇ ਸੀ ਉਹਨਾਂ ਨੇ ਸਾਨੂੰ ਘਰੋਸਾ ਦਵਾਇਆ ਕਿ ਅਸੀਂ ਮਹੀਨੇ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਜਮ੍ਹਾਂ ਕਰਵਾ ਦਾਂਗੇ ਇਹ ਨੋਟਿਸ ਕੀਤੇ ਟਾਈਮ ਲਈਦਾ ਜੀ ਇਹ ਨੋਟਿਸ ਤਾਂ ਜੀ ਹਫਤੇ ਲਈ 10 ਦਿਨ ਲਈ ਦਿੱਤਾ ਜਾਂਦਾ ਜੀ ਇਹ ਦੁਕਾਨਾਂ ਨੇ ਜਿਹੜੀ ਜ਼ੈਰ ਦੇ ਵਿੱਚ ਜਿਹੜੀ ਇਸ ਤਰੀਕਾ ਨਾਲ ਨਜ਼ਰ ਪਾਉਂਸ ਲੀ ਨੇ ਜਿਹੜੇ ਕਿਰਾਏ ਦੇ ਨੇ ਉਹ ਕਿਰਾਇਆ ਨਹੀਂ ਦੇ ਸੇ ਹੈਗੀਆਂ ਨੇ ਜੀ ਆਪਣੇ 30 ਤੋਂ 35 ਦੁਕਾਨਾਂ ਹੋਣਗੀਆਂ ਟੋਟਲ ਆਪਣੇ 70 ਦੁਕਾਨਾਂ ਨੇ 30 35 ਇਦਾਂ ਦੇ ਹੈਗੇ ਨੇ ਵੀ ਜਿਹੜੇ ਜਮਾ ਹੀ ਨਹੀਂ ਕਰਾ ਰਹੇ ਨੇ ਇਹ ਕੀ ਕਾਰਨ ਇਹ ਲੋੜ ਲੰਬੇ ਦਮ ਤੋਂ ਕਰਾਇ ਕਿਰੇ ਨਿਯਮਿਤ ਕਰਾਈ ਲਿਤਾ ਜਾ ਇਹ ਜੀ ਇੱਕ ਤਾਂ ਲੋਕਡਾਊਨ ਦੇ ਵਿੱਚ ਜਿਹੜਾ ਗੈਪ ਪੈ ਗਿਆ ਜੀ ਦੋ ਸਾਲ ਉਹਦੇ ਵਿੱਚ ਦੁਕਾਨਾਂ ਬੰਦੇ ਹੋ ਗਈ ਸੀ ਪੱਕੀ ਜੀ ਇਹ ਵੀ ਕਾਰਨ ਮੰਨ ਸਕਦੇ ਆ ਤੇ ਬਾਕੀ ਦੂਜਾ ਦੁਕਾਨਾਂ ਬਹੁਤ ਸਮੇਂ ਦੀ ਪੁਰਾਣੀਆਂ ਕਰਾਇਤੀ ਚੜੀਆਂ ਹੋਈਆਂ ਨੇ ਜਿਨ੍ਹਾਂ ਦੇ ਕਈ ਵਾਰ ਮਾਲਕ ਵੀ ਮੌਕੇ ਤੇ ਨਹੀਂ ਮਿਲਦੇ ਇਹਹੀ ਪ੍ਰੋਬਲਮ ਆ ਰਹੀ ਸੀ ਵੀ ਮੌਕੇ ਤੇ ਦੁਕਾਨਾਂ ਬੰਦ ਸੀਗੀਆਂ ਮਾਲਕ ਕੋਈ ਮਿਲ ਨਹੀਂ ਰਿਹਾ ਸੀ ਇਸ ਲਈ ਫਿਰ ਉਹਨਾਂ ਨੂੰ ਅੱਜ ਸੀਲ ਕਰਨਾ ਸੀ ਸਹੀ ਸਮਝਿਆ ਗਿਆ